ਗੁਰਬਾਣੀ ਵਿੱਚ ਆਉਂਦਾ ਹੈ, ਜੋਗੀ ਗੋਰਖ ਗੋਰਖ ਕਰਿਆ, ਮੈਂ ਮੂਰਖ ਹਰ ਹਰ ਜਪ ਪੜਿਆ। ਜੋਗੀ ਗੋਰਖ ਗੋਰਖ, ਗੋਰਖਨਾਥ ਜੋਗੀਆਂ ਦਾ ਵੱਡਾ ਮੁਖੀ ਹੋਇਆ। ਇਹ ਜੋ ਗੋਰਖਨਾਥ ਸੀ, ਇਹ ਕੋਈ ਮਾਮੂਲੀ ਬੰਦਾ ਕਹਿ ਦਈਏ ਨਾ, ਨਹੀਂ, ਬੜੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ। ਇਹਦੇ ਜੀਵਨ ਦੀਆਂ ਬਹੁਤ ਘਟਨਾਵਾਂ ਨੇ। ਇਹਦਾ ਸਮਝਾਉਣ ਦਾ ਤਰੀਕਾ ਵੀ, ਜਿਨੇ 1.25 ਲੱਖ ਜੋਗੀ ਚੇਲੇ ਬਣਾਏ ਨੇ, ਇਹਦਾ ਤਰੀਕਾ ਵੀ ਕੋਈ ਹੋਏਗਾ, ਕੋਈ ਮਾਮੂਲੀ ਨਹੀਂ ਸੀ। ਇਹਦੀ ਇੱਕ ਕਥਾ ਆਉਂਦੀ ਹੈ, ਇਸ ਦਾ ਜਨਮ ਜਿਹੜਾ ਸੀ ਉਹਦੀ ਵੀ ਕਹਾਣੀ ਵਿਲੱਖਣ ਹੈ। ਰੂੜੀ ਤੋਂ ਪੈਦਾ ਹੋਇਆ ਤੇ ਗੋਹਾ ਸੁੱਟਿਆ ਜਾਂਦਾ ਸੀ, ਉਹਦੇ ਵਿੱਚੋਂ ਕੱਢਿਆ। ਹੁਣ ਤਾਂ ਟੈਸਟ ਟਿਊਬ ਬੇਬੀ ਹੋਣ ਲੱਗ ਪਏ, ਹੁਣ ਤਾਂ ਪੁਰਾਣੇ ਸਮਿਆਂ ਵਿੱਚ ਵੀ ਇਹ ਕਿਵੇਂ ਹੋ ਗਿਆ, ਨਰਸਿੰਘ ਕਿਵੇਂ ਹੋ ਗਿਆ, ਥੰਮ ਪਾੜ ਨਰਸਿੰਘ ਪ੍ਰਗਟ ਹੋ ਗਿਆ। ਉਹ ਰੱਬ ਚਾਹੇ ਜੋ ਮਰਜ਼ੀ ਕਰ ਸਕਦਾ, ਸਾਡੀ ਸੋਚ ਤੋਂ ਪਰੇ ਹੈ। ਦਿਮਾਗ ਤਾਂ ਕਹਿੰਦਾ ਹੈ, ਪਰ ਦਿਲ ਨਹੀਂ ਮੰਨਦਾ। ਇਸੇ ਤਰ੍ਹਾਂ ਇਹ ਜਿਹੜਾ ਗੋਰਖਨਾਥ ਸੀ ਨਾ, ਇਹਦਾ ਰਸਤਾ, ਇਹਦੇ ਕੋਲ ਇੱਕ ਆਇਆ, ਇਹਨੇ ਦੇਖਿਆ ਭੀੜ ਬੜੀ ਲੱਗੀ ਹੋਈ ਹੈ। ਇਹਨੇ ਕਿਹਾ, ਕਹਿਣ ਲੱਗੇ ਵੀ ਭੀੜ ਕਿਉਂ ਲੱਗੀ? ਕਹਿਣ ਲੱਗੇ ਜੀ ਰਾਣੀ ਮਰ ਗਈ ਹੈ ਤੇ ਰਾਜਾ ਵੀ ਨਾਲ ਹੀ ਸਤੀ ਹੋਣ ਲੱਗਾ ਹੈ। ਕਹਿੰਦਾ ਵੀ ਇਸਤਰੀਆਂ ਤਾਂ ਮੈਂ ਸੁਣੀਆਂ ਸਤੀ ਹੁੰਦੀਆਂ, ਵੀ ਰਾਜਾ ਸਤੀ ਹੋਣ ਲੱਗਾ। ਕਹਿਣ ਲੱਗਾ ਜੀ ਬੜਾ ਦੁਖੀ ਹੈ ਰਾਜਾ। ਉਹ ਸਮਝ ਰਿਹਾ ਵੀ ਇਹਦੇ ਨਾਲੋਂ ਤਾਂ ਮਰ ਜਾਣਾ ਹੀ ਚੰਗਾ ਹੈ। ਕਈ ਵਾਰ ਧਨ ਦਾ ਘਾਟਾ ਪੈ ਜਾਏ ਤੇ ਮਨੁੱਖ ਕਹਿੰਦਾ ਵੀ ਇਹਦੇ ਨਾਲੋਂ ਤੇ ਮਰ ਜਾਣਾ ਹੀ ਚੰਗਾ ਹੈ, ਇਹ ਜੀਵਨ ਦੁਬਾਰਾ ਨਹੀਂ ਮਿਲਣਾ। ਧਨ ਹੈ, ਪਦਾਰਥ ਹੈ, ਸੰਸਾਰ ਦੀਆਂ ਵਸਤੂਆਂ ਨੇ, ਇਹ ਮਿਲ ਜਾਣਗੀਆਂ, ਇਹ ਜੀਵਨ ਇੱਕੋ ਵਾਰ ਮਿਲਿਆ, ਫਿਰ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਕੋਈ ਪਤਾ ਨਹੀਂ। ਇਹਦੇ ਕੋਲ ਹਾਂਡੀ ਚਿੱਪੀ ਜਿਹੀ ਸੀ ਫੜੀ ਹੱਥ ਗੋਰਖਨਾਥ ਨੇ ਥੱਲੇ ਮਾਰੀ ਤੇ ਗੋਰਖਨਾਥ ਰਾਜੇ ਨਾਲੋਂ ਉੱਚੀ ਰੋਣ ਲੱਗ ਪਿਆ।
ਜਦੋਂ ਉੱਚੀ ਰੋਂਦਾ ਹੈ ਤੇ ਸਾਰੇ ਚੁੱਪ ਕਰਾਉਣ ਲੱਗੇ। ਰਾਜੇ ਨੇ ਕਿਹਾ ਵੀ ਇਹਨੂੰ ਚੁੱਪ ਕਰਾਓ, ਇਹਨੂੰ ਕੀ ਹੋ ਗਿਆ? ਉਹ ਕਹਿਣ ਲੱਗਾ ਮੇਰੀ ਚਿੱਪੀ ਟੁੱਟ ਗਈ ਹੈ। ਰਾਜਾ ਕਹਿੰਦਾ ਤੈਨੂੰ ਚਿੱਪੀ ਦੂਜੀ ਲੈ ਦੇਣੇ। ਨਹੀਂ, ਮੈਨੂੰ ਇਹੋ ਹੀ ਚਾਹੀਦੀ। ਰੋਏ। ਕਹਿਣ ਲੱਗੇ ਰਾਜਨ ਸੱਚ ਕਹਿ ਰਹੇ, ਦੂਜੀ ਚਿੱਪੀ ਚੱਲ ਸਕਦਾ ਮੇਰਾ ਕੰਮ? ਕਹਿਣ ਲੱਗੇ ਹਾਂ। ਤੇ ਕਹਿਣ ਲੱਗਾ ਕਿਉਂ ਮਰਨਾ ਇਹਦੇ ਰਾਣੀ ਦੇ ਪਿੱਛੇ? ਉਹ ਇਹਦਾ ਤੈਨੂੰ ਇੱਕ ਵਾਰ ਜੀਵਨ ਮਿਲਿਆ, ਦੁਬਾਰਾ ਨਹੀਂ ਮਿਲਣਾ, ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਕਿਉਂ ਬਰਬਾਦ ਕਰ ਰਿਹਾ? ਉਹ ਜਿਨ੍ਹਾਂ ਵਾਸਤੇ ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਣ ਲਟਾਵੈ, ਫਿਰ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹੀ ਵਾਰੀ ਹੈ, ਇਹੀ ਅਵਸਰ ਹੈ, ਜੇ ਹੱਥੋਂ ਲੰਘ ਗਿਆ ਪਤਾ ਨਹੀਂ ਕਿੰਨਿਆਂ ਨੂੰ ਆਪਣਾ ਬਣਾਇਆ ਤੇ ਕਿੰਨਿਆਂ ਨੂੰ ਛੱਡਿਆ ਇੱਥੇ ਇਸੇ ਜਨਮ ਦੇ ਵਿੱਚ, ਪਿੱਛੇ ਕਿੰਨਿਆਂ ਨੂੰ ਛੱਡ ਕੇ ਆਇਆ ਹੋਏਗਾ। ਹੁਣ ਕਿਉਂ ਰੋਣਾ ਰਾਜਨ? ਜਨਮ ਸਫਲਾ ਕਰ ਆਪਣਾ। ਇੱਕ ਹੋਰ ਕਥਾ ਆਉਂਦੀ ਹੈ ਗੋਰਖਨਾਥ ਦੀ। ਇੱਕ ਮਨੁੱਖ ਗੋਰਖਨਾਥ ਦੇ ਕੋਲ ਆਇਆ, ਆ ਕੇ ਕਹਿੰਦਾ ਵੀ ਮੇਰਾ ਜੀ ਕਰਦਾ ਵੀ ਮੈਂ ਇੰਨਾ ਕੁ ਦੁਖੀ ਆ, ਬਹੁਤ ਜ਼ਿਆਦਾ ਦੁਖੀ ਆ ਮੈਂ। ਜਿਹਨੂੰ ਮਰਜ਼ੀ ਛੇੜ ਲਓ, ਸਾਰੇ ਹੀ ਦੁਖੀ ਨੇ ਇੱਥੇ, ਨਾਨਕ ਦੁਖੀਆ ਸਭ ਸੰਸਾਰ। ਕਹਿਣ ਲੱਗਾ ਜੀ ਮੈਂ ਬਹੁਤ ਦੁਖੀ ਆ, ਸਾਡੇ ਗੁਰਦੇਵ ਨੇ ਸ਼ਬਦ ਸੁਰਤ ਨੂੰ ਸ਼ਬਦ ਨਾਲ ਜੋੜ, ਤੇਰੇ ਦੁੱਖ ਮਿਟ ਜਾਣਗੇ। ਸੌਖਾ ਰਸਤਾ ਲਿਆਂਦਾ ਹੈ। ਨਾਨਕ ਨਿਰਮਲ ਪੰਥ ਚਲਾਇਆ, ਇਹ ਪਵਿੱਤਰ ਪੰਥ ਚਲਾਇਆ। ਮਹਾਰਾਜ ਨੇ ਪਵਿੱਤਰ ਰਸਤਾ ਦੱਸਿਆ ਕਿ ਇਹਦੇ ਨਾਲ ਜੁੜ ਜਾ, ਤੇਰੇ ਦੁੱਖ ਮਿਟ ਜਾਣਗੇ, 84 ਕੱਟੀ ਜਾਏਗੀ। ਜਿਨ੍ਹਾਂ ਨੂੰ ਸੋਝੀ ਪਈ ਹੈ ਉਹ ਇਹੀ ਅਰਦਾਸਾਂ ਕਰਦੇ ਨੇ, ਸੱਚੇ ਪਾਤਸ਼ਾਹ ਸਾਡੀ 84 ਕੱਟ ਲਓ, ਸਾਡੀ 84 ਕੱਟ ਲਓ। ਤੇ ਜਿਹਨੂੰ ਜਿਵੇਂ ਕਹਿ ਦਈਏ ਗੋਰਖਨਾਥ ਫਕੀਰ ਬਣ ਗਿਆ, ਇਹ ਰਾਜਾ ਗੋਰਖਨਾਥ ਦੇ ਨਾਲ ਚੱਲ ਪਿਆ ਸੀ। ਕਹਿਣ ਲੱਗਾ ਹੁਣ ਮੈਂ ਰੱਬ ਵਾਲੇ ਰਸਤੇ ਤੇ ਚੱਲਦਾ, ਇਸ ਰਸਤੇ ਤੇ ਚੱਲਦਾ। ਜਿਹਨੂੰ ਵਾਸਤਵ ਦੇ ਵਿੱਚ ਰੱਬ ਦੀ ਫਕੀਰੀ ਮਿਲ ਜਾਏ, ਉਹਨੇ ਦੁਨੀਆ ਤੋਂ ਕੀ ਲੈਣਾ ਹੈ? ਜਿਹਨੂੰ ਰੱਬ ਦੀ ਫਕੀਰੀ ਮਿਲ ਗਈ, ਉਹਨੇ ਸੰਸਾਰ ਤੋਂ ਕੀ ਲੈਣਾ? ਇੱਕ ਫਕੀਰ ਬੈਠਾ ਹੈ। ਰਾਜਾ ਆ ਗਿਆ, ਕਹਿਣ ਲੱਗਾ ਕੀ ਚਾਹੀਦਾ ਦੱਸ।
ਕੁਛ ਮੁਰੱਬੇ ਜ਼ਮੀਨ ਨਾਂ ਕਰਦਾ। ਕਹਿਣ ਲੱਗੇ ਮੈਂ ਕੀ ਕਰਨੀ ਹੈ? ਬਹੁਤ ਸੋਹਣੇ ਘਰ ਮਹਿਲ ਬਣਾ ਦਈਏ। ਕਹਿਣ ਲੱਗੇ ਮੈਂ ਕੀ ਕਰਨੇ ਨੇ? ਉਹ ਸੰਸਾਰ ਤੋਂ ਲੈਣ ਦੀ ਆਸ ਹੀ ਖਤਮ ਹੋ ਗਈ ਹੈ। ਲੈਣਾ ਹੀ ਕੀ ਹੈ ਸੰਸਾਰ ਤੋਂ, ਮੰਗਣਾ ਹੀ ਕੀ ਹੈ? ਜਿਹਨੂੰ ਰੱਬ ਮਿਲ ਗਿਆ ਉਹ ਫਿਰ ਸੰਸਾਰ ਨਹੀਂ ਮੰਗਦਾ। ਉਹਦੀ ਜਿਹਦੇ ਨਾਲ ਇੱਕ ਲਿਵ ਪਰਮੇਸ਼ਰ ਨਾਲ ਜੁੜੀ ਹੋਈ ਹੈ। ਇਹੋ।